ਇੰਡੀਆ ਦੇ ਪ੍ਰਾਈਮ ਮਿਨਿਸਟਰ ਨੇ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਤੱਕ ਇਹ ਇਤਰਾਜ਼ ਪ੍ਰਗਟ ਕੀਤਾ ਕਿ ਜਿਹੜੀ ਸਿੱਖਸ ਫॉर ਜਸਟਿਸ ਵੱਲੋਂ ਜਿਹੜਾ ਰੈਫਰੈਂਡਮ ਆ ਉੱਥੇ ਕਰਵਾਇਆ ਗਿਆ ਸੀ। ਉਹਨਾਂ ਨੇ ਕਿਹਾ, ਜਿਹੜੇ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਲਕਸਨ ਨੇ, ਕਿ "We respect India's sovereign territory and sovereignty, but clearly we also have free speech in New Zealand."
ਜੀ।
ਉਹ ਕਹਿੰਦੇ ਸਾਡੇ ਉੱਤੇ ਜਿਹੜੀ ਪੁਲਿਸ ਫੋਰਸ ਆ ਉਹ ਫ੍ਰੀ ਸਪੀਚ ਦਬਾਉਣ ਵਾਸਤੇ ਨਹੀਂ ਆ, ਉਹ ਜਿਹੜੇ ਸਾਡੇ ਇੱਥੇ ਲੋਜ਼ ਆ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਆ ਤੇ ਜਿਹੜੇ ਅਸੀਂ ਫ੍ਰੀ ਸਪੀਚ ਦੇ ਰਾਈਟ ਦਿੱਤੇ ਹੋਏ ਆ ਉਹਨਾਂ ਨੂੰ ਇਨਫੋਰਸ ਕਰਨ ਵਾਸਤੇ ਆ, ਵੀ ਹਰ ਇੱਕ ਬੰਦਾ ਆਜ਼ਾਦੀ ਦੇ ਨਾਲ ਆਪਣਾ ਪ੍ਰੋਟੈਸਟ ਕਰ ਸਕੇ, ਆਜ਼ਾਦੀ ਦੇ ਨਾਲ ਆਪਣੀ ਗੱਲ ਰੱਖ ਸਕੇ।
ਹੂੰ
ਯੂ ਐਸ ਐਮਬੈਸੀ ਨੇ ਇੱਕ ਗੱਲ ਕਲੀਅਰ ਕੀਤੀ ਆ ਕਿ ਇਹ ਸਿਰਫ ਮੀਡੀਆ ਦੀਆਂ ਖ਼ਬਰਾਂ ਨੇ, ਕਿ ਪਰ ਉਹਨਾਂ ਨੇ ਰੈਕੋਗਨਾਈਜ਼ ਕਰਨ ਤੋਂ ਟੋਟਲੀ ਇਨਕਾਰ ਕਰਤਾ ਆ ਕਿ ਐਸ ਐਫ ਜੇ ਬਾਰੇ ਕੋਈ ਵੀ ਜਿਹੜੀ ਗੱਲ ਆ ਉਹ ਹੋਈ ਆ ਉੱਥੇ। ਇੰਡੀਆ ਇਹ ਚਾਹੁੰਦਾ ਹੈ ਕਿ ਜਿਹੜੀ ਜਿਹੜੇ ਐਸੈਟਸ, ਰਿਸੋਰਸਿਸ ਨੇ, ਜਿਹਦੇ ਨਾਲ ਸਿੱਖਸ ਫॉर ਜਸਟਿਸ ਜਿਹੜੀ ਆ ਆਪਣੀ ਡੈਮੋਕ੍ਰੈਟਿਕ ਕੈਂਪੇਨ ਚਲਾ ਰਹੀ ਆ ਖਾਲਿਸਤਾਨ ਰੈਫਰੈਂਡਮਸ ਦੀ, ਕਿ ਉਹਨਾਂ ਰਿਸੋਰਸਿਸ ਨੂੰ ਰੋਕਿਆ ਜਾਵੇ, ਕਿ ਜੇ ਉਹਨਾਂ ਦੇ ਅਕਾਊਂਟਸ ਬਲੋਕ ਹੋ ਜਾਂਦੇ ਆ ਅਮਰੀਕਾ ਦੇ ਵਿੱਚ ਤਾਂ ਫਿਰ ਸਾਰੀ ਆਰਗੇਨਾਈਜੇਸ਼ਨ ਆ ਉਹ ਖਤਮ ਹੋ ਜਾਣੀ ਆ। ਗੁਰਪਤਵੰਤ ਸਿੰਘ ਪੰਨੂ ਕਿਸੇ ਵੀ ਤਰੀਕੇ ਦੇ ਨਾਲ ਅਮਰੀਕਾ ਦੀਆਂ ਨਜ਼ਰਾਂ ਦੇ ਵਿੱਚ ਕੋਈ ਵੀ ਇਲੀਗਲ ਐਕਟੀਵਿਟੀ ਨਹੀਂ ਕਰ ਰਿਹਾ, ਪਰ ਇਹਨਾਂ ਦੋਵਾਂ ਧਿਰਾਂ ਦੇ ਮਾਮਲੇ 'ਚ ਇੰਡੀਆ ਨੇ ਜ਼ਰੂਰ ਇਲੀਗਲ ਐਕਟੀਵਿਟੀ ਜਿਹੜੀ ਕੀਤੀ ਹੈ ਤੇ ਉਹਦੇ ਸਬੂਤ ਅਮਰੀਕਾ ਦੇ ਕੋਲ ਮੌਜੂਦ ਆ।
ਹੂੰ ਜਦੋਂ ਅਸੀਂ ਭਾਰਤ ਦਾ ਜ਼ਿਕਰ ਕਰਦੇ ਹਾਂ, ਮਤਲਬ ਪਿਛਲੇ ਸਮੇਂ ਦੇ ਵਿੱਚ ਜਿਵੇਂ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਦੌਰ ਅਸੀਂ ਦੇਖ ਰਹੇ ਹਾਂ, ਦੇਖਿਆ ਆ, ਉਹਦੇ ਤੇ ਜਿਵੇਂ ਸਿੱਖ ਕੇਸ ਜਿਹੜਾ ਉਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਹਾਈਲਾਈਟ ਹੋਇਆ, ਇਹ ਆਪਣੇ ਆਪ ਦੇ ਵਿੱਚ ਸਿੱਖਾਂ ਦੇ ਲਈ ਇੱਕ ਬਹੁਤ ਵੱਡੀ ਗੱਲ ਹੈਗੀ ਹੈ। ਜਦੋਂ ਅਸੀਂ ਉੱਨੀ ਸੌ ਚੁਰਾਸੀ ਤੋਂ ਬਾਅਦ ਦਾ ਸਾਰਾ ਟਾਈਮ ਪੀਰੀਅਡ ਦੇਖਦੇ ਹਾਂ, ਹੁਣ ਤੱਕ ਇਹ ਇੱਕ ਫਲਿੱਪ ਮਿਲੀ ਹੈ ਉਸ ਸਾਰੇ ਪਾਰਟ ਨੂੰ ਜਦੋਂ ਅਸੀਂ ਦੇਖਦੇ ਹਾਂ, ਤੇ ਅੱਜ ਦੀ ਡੇਟ ਦੇ ਵਿੱਚ ਹੁਣ ਵੀ ਇਹੀ ਗੱਲ ਅਸੀਂ ਦੇਖ ਰਹੇ ਹਾਂ ਕਿ ਕਿਤੇ ਨਾ ਕਿਤੇ ਇਹ ਲੱਗ ਰਿਹਾ ਸੀ ਵੀ ਜਦੋਂ ਪਿਛਲੇ ਸਮੇਂ ਦੇ ਵਿੱਚ ਰੈਫਰੈਂਡਮਸ ਹੋਏ ਆ ਜਾਂ ਜਿਹੜੀਆਂ ਐਕਟੀਵਿਟੀਜ਼ ਹੁੰਦੀਆਂ ਨੇ, ਭਾਰਤ ਉਸ ਦੇ ਉੱਤੇ ਰਿਐਕਟ ਕਰਕੇ ਉਸ ਨੂੰ ਹਾਈਲਾਈਟ ਕਰਦਾ ਰਿਹਾ ਜਾਂ ਉਹ ਉਹ ਇਸ ਕਿਸਮ ਦੀ ਜਿਹੜੀ ਹਾਈਲਾਈਟ ਹੈ ਉਹ ਸਿੱਖਾਂ ਦੇ ਲਈ ਵੀ ਜਿਹੜੀ ਹੈ ਉਹ ਲਾਹੇਵੰਦ ਸਾਬਤ ਹੁੰਦੀ ਰਹੀ ਹੈ। ਪਰ ਹੁਣ ਐਂ ਲੱਗਦਾ ਸੀ ਵੀ ਸ਼ਾਇਦ ਉਹ ਕਿਤੇ ਨਾ ਕਿਤੇ ਸੰਭਲ ਰਹੇ ਨੇ, ਥੋੜ੍ਹਾ ਜਿਹਾ ਰਿਐਕਟ ਨਹੀਂ ਕਰ ਰਹੇ। ਪਰ ਹੁਣ ਦੁਬਾਰਾ ਜਿਹੜੀ ਨਿਊਜ਼ੀਲੈਂਡ ਦੇ ਹਵਾਲੇ ਨਾਲ ਜਾਂ ਈਵਨ ਅਮਰੀਕਾ ਦੇ ਹਵਾਲੇ ਨਾਲ ਖਬਰ ਆਈ ਹੈ ਕਿ ਅਮਰੀਕਾ ਨੂੰ ਵੀ ਭਾਰਤ ਨੇ ਤੇ ਨਿਊਜ਼ੀਲੈਂਡ ਨੂੰ ਵੀ ਜਿਹੜਾ ਆ ਸਿੱਖਸ ਫॉर ਜਸਟਿਸ ਨੂੰ ਇੱਕ ਟੈਰਰਿਸਟ ਆਰਗੇਨਾਈਜੇਸ਼ਨ ਦੇ ਤੌਰ ਤੇ ਨਾਮਜ਼ਦ ਕਰਨ ਦੀ ਜਿਹੜੀ ਅਪੀਲ ਕੀਤੀ ਹੈ ਜਾਂ ਇਸ ਸਾਰੇ ਇਸ਼ੂ ਨੂੰ ਪਰਸਨਲ ਲੈਵਲ ਦੇ ਉੱਤੇ ਨਰਿੰਦਰ ਮੋਦੀ ਹੋਰਾਂ ਨੇ ਉਠਾਇਆ, ਇਹ ਇੱਕ ਇੰਪੋਰਟੈਂਟ ਨੁਕਤਾ ਹੈਗਾ ਜਿਹੜਾ ਦੇਖਣਾ ਬਣਦਾ, ਸਮਝਣਾ ਬਣਦਾ ਵੀ ਇਹਦੀ ਗਹਿਰਾਈ ਦੇ ਵਿੱਚ, ਡੂੰਘਾਈ ਦੇ ਵਿੱਚ ਕੀ ਨੀਤੀ ਪਈ ਹੈ ਜਿਹੜੀ ਭਾਰਤ ਇਸ ਵਕਤ ਅਖਤਿਆਰ ਕਰ ਰਿਹਾ ਹੈ।
ਬਿਲਕੁਲ ਅਮਰਵੀਰ ਸਿੰਘ ਜੀ, ਜਿਹੜਾ ਕੱਲ ਅਸੀਂ ਦੇਖਿਆ, ਡਾਕਟਰ ਅਮਰਜੀਤ ਸਿੰਘ ਹੋਰਾਂ ਨੇ ਵੀ ਇਸ ਖਬਰ ਨੂੰ ਡਿਸਕਸ ਕੀਤਾ ਸੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੇ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ, ਜੋ ਹੁਣ ਇੰਡੀਆ ਦੇ ਦੌਰੇ ਤੇ ਨੇ, ਉਹਨਾਂ ਦੇ ਸਾਹਮਣੇ ਇਹ ਜਿਹੜਾ ਮੁੱਦਾ ਆ ਉਭਾਰਿਆ ਸੀ ਕਿ ਜਿਹੜੀਆਂ ਨਿਊਜ਼ੀਲੈਂਡ ਦੀ ਧਰਤੀ ਤੋਂ ਐਂਟੀ ਇੰਡੀਆ ਐਕਟੀਵਿਟੀਜ਼ ਹੋ ਰਹੀਆਂ ਨੇ। ਤੇ ਹਾਲਾਂਕਿ ਉਹਨਾਂ ਨੇ ਸਿੱਖਸ ਫਾਰ ਜਸਟਿਸ ਦਾ ਉੱਥੇ ਨਾਂ ਨਹੀਂ ਲਿਆ ਜਾਂ ਸਿੱਖਾਂ ਦੀ ਕਿਸੇ ਐਕਟੀਵਿਟੀ ਦਾ ਨਾਂ ਨਹੀਂ ਲਿਆ, ਪਰ ਉਹਨਾਂ ਨੇ ਜਿਹੜੇ ਤਿੰਨ ਵਰਡ ਜਾਂ ਸ਼ਬਦ ਵਰਤੇ ਸੀ ਉਹ ਸਾਰੀ ਸਟੇਟਮੈਂਟ 'ਚ, ਉਹ ਸੀ ਟੈਰਰਿਜ਼ਮ, ਸੈਪਰੇਟਿਸਟ ਤੇ ਐਕਸਟ੍ਰੀਮਿਸਟ, ਵੀ ਇਹਨਾਂ ਤਿੰਨਾਂ ਦੇ ਖਿਲਾਫ ਸਾਨੂੰ ਕਾਰਵਾਈ ਕਰਨੀ ਚਾਹੀਦੀ ਹੈ, ਤੇ ਨਾਲ ਕਿਹਾ ਸੀ ਕਿ ਐਂਟੀ ਇੰਡੀਆ ਐਕਟੀਵਿਟੀਜ਼ ਨਿਊਜ਼ੀਲੈਂਡ ਤੋਂ ਹੋ ਰਹੀਆਂ ਨੇ।
ਜੀ
ਤੇ ਉਹਦੇ ਤੋਂ ਫਿਰ ਇੰਡੀਆ ਦੇ ਸਾਰੇ ਮੀਡੀਆ ਨੇ ਮਤਲਬ ਸੋਰਸਿਸ ਨੂੰ ਕੋਟ ਕਰਦਿਆਂ ਇਹ ਖ਼ਬਰਾਂ ਲਾਈਆਂ ਸੀ ਕਿ ਜਿਹੜਾ ਮਤਲਬ ਪ੍ਰਾਈਮ ਮਿਨਿਸਟਰ ਨੇ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਤੱਕ ਇਹ ਇਤਰਾਜ਼ ਪ੍ਰਗਟ ਕੀਤਾ ਕਿ ਜਿਹੜੀ ਸਿੱਖਸ ਫॉर ਜਸਟਿਸ ਵੱਲੋਂ ਜਿਹੜਾ ਰੈਫਰੈਂਡਮ ਆ ਉੱਥੇ ਕਰਵਾਇਆ ਗਿਆ ਸੀ। ਤਾਂ ਉਹਦੇ 'ਚ ਫਿਰ ਕੁਝ ਗੱਲਾਂ ਜਿਹੜੀਆਂ ਨਵੀਆਂ ਸਾਹਮਣੇ ਆਈਆਂ, ਕਿਉਂਕਿ ਨਵੰਬਰ ਮਹੀਨੇ ਦੇ ਵਿੱਚ ਪਿਛਲੇ ਸਾਲ ਇਹ ਰੈਫਰੈਂਡਮ ਨਿਊਜ਼ੀਲੈਂਡ ਦੇ ਵਿੱਚ ਹੋਇਆ ਸੀ, ਤੇ ਉਹ ਤੋਂ ਉਸ ਤੋਂ ਪਹਿਲਾਂ ਜਿਹੜਾ ਇੰਡੀਆ ਦਾ ਫੋਰਨ ਮਿਨਿਸਟਰ ਹੈ ਐਸ ਜੈਸ਼ੰਕਰ, ਉਹਨਾਂ ਜਿਹੜੇ ਨਿਊਜ਼ੀਲੈਂਡ ਦੇ ਫੋਰਨ ਮਿਨਿਸਟਰ ਆ ਉਹਨਾਂ ਦੇ ਕੋਲ ਇਤਰਾਜ਼ ਪ੍ਰਗਟ ਕੀਤਾ ਸੀ ਪਰਸਨਲ ਤੌਰ ਤੇ ਕਿ ਤੁਸੀਂ ਇਸ ਰੈਫਰੈਂਡਮ ਨੂੰ ਰੁਕਵਾਓ, ਪਰ ਨਿਊਜ਼ੀਲੈਂਡ ਨੇ ਉਸ ਰੈਫਰੈਂਡਮ ਨੂੰ ਨਹੀਂ ਰੁਕਵਾਇਆ, ਬਲਕਿ ਆਪਣੀ ਪੂਰੀ ਸਿਕਿਉਰਿਟੀ ਦੇ ਕੇ ਤੇ ਉੱਥੇ ਰੈਫਰੈਂਡਮ ਹੋਇਆ।
ਜੀ ਜੀ
ਹਜ਼ਾਰਾਂ ਦੀ ਗਿਣਤੀ 'ਚ ਸਿੱਖਾਂ ਨੇ ਖਾਲਿਸਤਾਨ ਦੀ ਆਪਣੀ ਐਸਪੀਰੇਸ਼ਨ ਦਾ ਪ੍ਰਗਟਾਵਾ ਕੀਤਾ। ਤੇ ਉਹ ਹੁਣ ਜਦੋਂ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਆਏ ਤਾਂ ਇੰਡੀਆ ਦੇ ਪ੍ਰਾਈਮ ਮਿਨਿਸਟਰ ਨੇ ਮੁੱਦਾ ਚੁੱਕਿਆ, ਪਰ ਇੰਡੀਆ ਦੇ ਪ੍ਰਾਈਮ ਮਿਨਿਸਟਰ ਦੇ ਇਸ ਦੀ ਇਸ ਅਪਰੋਚ ਨੂੰ ਨਾਲ ਦੀ ਨਾਲ ਹੀ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਨੇ ਸਨੱਬ ਕਰਤਾ।
ਹੂੰ
ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਨੂੰ ਜਦੋਂ ਇੰਡੀਆ ਦੇ ਵਿੱਚ ਇਸ ਬਾਰੇ ਪੁੱਛਿਆ ਗਿਆ ਕਿ ਤੁਹਾਡੇ ਤੱਕ ਇਹ ਜਿਹੜਾ ਮੁੱਦਾ ਤੁਹਾਨੂੰ ਚੱਕਿਆ ਗਿਆ, ਤਾਂ ਉਹਨਾਂ ਨੇ ਉੱਥੇ ਕਿਹਾ ਕਿ ਜਿਹੜਾ ਨਿਊਜ਼ੀਲੈਂਡ ਆ ਉਹਦੇ ਵਿੱਚ ਫ੍ਰੀ ਸਪੀਚ ਆ, ਅਸੀਂ ਕਿਸੇ ਨੂੰ ਆਪਣੀ ਗੱਲ ਕਹਿਣ ਤੋਂ ਨਹੀਂ ਰੋਕ ਸਕਦੇ ਹਾਂ, ਤੇ ਸਾਡੇ ਕੋਲ ਉੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ ਬਹੁਤ ਚੰਗੀ ਪੁਲਿਸ ਆ। ਤਾਂ ਉਹਦੇ ਜਿਹੜੀ ਉਹਨਾਂ ਦੀ ਸਟੇਟਮੈਂਟ ਆ ਅਮਰਵੀਰ ਸਿੰਘ ਜੀ, ਉਹ ਬੜੀ ਇੰਪੋਰਟੈਂਟ ਆ, ਮੈਂ ਜ਼ਰੂਰ ਉਹ ਕੋਟ ਕਰਨੀ ਚਾਹੁੰਦਾ।
ਜੀ
ਉਹਨਾਂ ਨੇ ਕਿਹਾ, ਜਿਹੜੇ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਲਕਸਨ ਨੇ, ਕਿ "We respect India's sovereign territory and sovereignty, but clearly we also have free speech in New Zealand."
ਜੀ
ਤੇ ਉਹਨਾਂ ਨੇ ਸਪਸ਼ਟ ਕੀਤਾ ਕਿ ਅਸੀਂ ਇੰਡੀਆ ਦੀ ਜਿਹੜੀ ਸੋਵਰੈਨਿਟੀ ਤੇ ਸੋਵਰਨ ਟੈਰੀਟਰੀ ਤੇ ਸੋਵਰੈਨਿਟੀ ਦੀ ਇੱਜ਼ਤ ਕਰਦੇ ਹਾਂ, ਪਰ ਸਾਡੇ ਉੱਥੇ ਨਿਊਜ਼ੀਲੈਂਡ ਦੇ ਵਿੱਚ ਫ੍ਰੀ ਸਪੀਚ ਦਾ ਹੱਕ ਆ ਤੇ ਅਸੀਂ ਉਹਨੂੰ ਨਹੀਂ ਕਰਟੇਲ ਕਰ ਸਕਦੇ ਹਾਂ।
ਹੂੰ
ਜਦੋਂ ਉਹਨਾਂ ਨੂੰ ਕਿਹਾ ਗਿਆ ਕਿ when questions around Modi suggestion New Zealand would support India in Taking action against the illegal activity, Luxon against again reiterated his position. ਜਦੋਂ ਉਹਨਾਂ ਨੂੰ ਦੁਬਾਰਾ ਇਹ ਗੱਲ ਪੁੱਛੀ ਗਈ ਕਿ ਤੁਸੀਂ ਜਿਹੜਾ ਜਿਹੜੀਆਂ ਇਲੀਗਲ ਐਕਟੀਵਿਟੀਆਂ ਇੰਡੀਆ ਕਹਿੰਦਾ ਆ ਜਿਹੜੀਆਂ ਨਿਊਜ਼ੀਲੈਂਡ ਦੇ ਵਿੱਚ ਹੋ ਰਹੀਆਂ ਨੇ ਇੰਡੀਆ ਦੇ ਖਿਲਾਫ, ਉਹਨਾਂ ਦੇ ਉੱਤੇ ਤੁਸੀਂ ਐਕਸ਼ਨ ਕਰੋਗੇ, ਤਾਂ ਦੁਬਾਰਾ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਉਸੇ ਪੋਜੀਸ਼ਨ ਨੂੰ ਦੁਹਰਾਉਂਦਿਆਂ ਉਹਨਾਂ ਨੇ ਕਿਹਾ, "I understand the point Modi is making, but again, from New Zealand's point of view, we have very strong free speech laws and we have got a very good police force to enforce that." ਮਤਲਬ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਤਰ੍ਹਾਂ ਸਮਝਦਾ ਆ, ਭਾਵੇਂ ਮਤਲਬ ਇਹ ਇਹ ਗੱਲ ਬੜੀ ਇੰਪੋਰਟੈਂਟ ਨੋਟ ਕਰਨ ਵਾਲੀ ਆ, ਕਿਉਂਕਿ ਮੋਦੀ ਨੇ ਆਪਣੀ ਸਪੀਚ ਕਿਤੇ ਵੀ ਸਿੱਖਸ ਫॉर ਜਸਟਿਸ the referendum ਦਾ ਇਹਦਾ ਜ਼ਿਕਰ ਨਹੀਂ ਕੀਤਾ।
ਜੀ।
ਬੜੀ ਡਿਪਲੋਮੈਟਿਕ ਉਹਨਾਂ ਨੇ ਆਪਣੀ ਸਪੀਚ ਕੀਤੀ, ਪਰ ਉਹਨਾਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਆ, ਉਹਨਾਂ ਨੇ ਸਪਸ਼ਟ ਕਰਤਾ ਇੰਡੀਆ ਦੇ ਵਿੱਚ ਹੀ, ਕਹਿੰਦੇ ਮੈਨੂੰ ਪਤਾ ਆ ਵੀ ਮੋਦੀ ਕੀ ਕਹਿਣਾ ਚਾਹ ਰਿਹਾ ਸੀ, ਪਰ ਅਸੀਂ ਉਹਨੂੰ ਇਹੀ ਗੱਲ ਕਹਿਣੀ ਚਾਹੁੰਦੇ ਆ ਕਿ ਸਾਡੇ ਮੁਲਕ ਦੇ ਵਿੱਚ ਬੜਾ ਸਟਰੋਂਗ ਫ੍ਰੀ ਸਪੀਚ ਲਾਅ ਆ ਤੇ ਉਸ ਲਾਅ ਨੂੰ ਐਨਫੋਰਸ ਕਰਨ ਦੇ ਲਈ, ਉਹਦੀ ਪ੍ਰੋਟੈਕਸ਼ਨ ਕਰਨ ਦੇ ਲਈ ਸਾਡੇ ਕੋਲ ਬਹੁਤ ਗੁੱਡ ਪੁਲਿਸ ਫੋਰਸ ਆ।
ਹੂੰ
ਫਿਰ ਅੱਗੇ ਬੜੀ ਇੰਟਰਸਟਿੰਗ ਗੱਲ ਜਿਹੜੀ ਉਹ ਕਹਿੰਦੇ ਆ ਕਿ Luxon said there had been no illegal activity that he was aware of.
ਜੀ।
ਆ ਬੜਾ ਇੰਪੋਰਟੈਂਟ ਪੁਆਇੰਟ ਆ ਕਿ ਉਹਨਾਂ ਨੇ ਕਿਹਾ ਕਿ ਕੋਈ ਇਲੀਗਲ ਐਕਟੀਵਿਟੀ ਇਦਾਂ ਦੀ ਨਿਊਜ਼ੀਲੈਂਡ ਦੇ ਵਿੱਚ ਨਹੀਂ ਹੋਈ ਵੀ ਜਿਹਦੇ ਬਾਰੇ ਉਹਨਾਂ ਨੂੰ ਪਤਾ ਹੋਵੇ। Not at, no, not at all.
ਹੂੰ
People are free to protest as they wish. It's important that they exercise and follow our laws within New Zealand, and that's what police will enforce. ਉਹ ਕਹਿੰਦੇ ਕਿ ਪੁਲਿਸ ਇਹ ਨਹੀਂ ਵੀ ਉੱਥੇ ਜਿਵੇਂ ਇੰਡੀਆ ਦੇ ਵਿੱਚ ਆ ਵੀ ਪੁਲਿਸ ਰੱਖੀ ਹੋਈ ਆ ਲੋਕਾਂ ਦੇ ਉੱਤੇ ਜ਼ੁਲਮ ਕਰਨ ਨੂੰ, ਜ਼ਬਰ ਕਰਨ ਨੂੰ ਤੇ ਲੋਕਾਂ ਦੀ ਫ੍ਰੀ ਸਪੀਚ ਨੂੰ ਦਬਾਉਣ ਵਾਸਤੇ।
ਜੀ।
ਉਹ ਕਹਿੰਦੇ ਸਾਡੇ ਉੱਤੇ ਜਿਹੜੀ ਪੁਲਿਸ ਫੋਰਸ ਆ, ਉਹ ਫ੍ਰੀ ਸਪੀਚ ਦਬਾਉਣ ਵਾਸਤੇ ਨਹੀਂ ਆ, ਉਹ ਜਿਹੜੇ ਸਾਡੇ ਉੱਥੇ ਲੋਜ਼ ਆ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਆ ਤੇ ਜਿਹੜੇ ਅਸੀਂ ਫ੍ਰੀ ਸਪੀਚ ਦੇ ਰਾਈਟ ਦਿੱਤੇ ਹੋਏ ਆ ਉਹਨਾਂ ਨੂੰ ਇਨਫੋਰਸ ਕਰਨ ਵਾਸਤੇ ਆ, ਵੀ ਹਰ ਇੱਕ ਬੰਦਾ ਆਜ਼ਾਦੀ ਦੇ ਨਾਲ ਆਪਣਾ ਪ੍ਰੋਟੈਸਟ ਕਰ ਸਕੇ, ਆਜ਼ਾਦੀ ਦੇ ਨਾਲ ਆਪਣੀ ਗੱਲ ਰੱਖ ਸਕੇ।
ਹੂੰ
ਤਾਂ ਜਿਹੜਾ ਇੰਡੀਆ ਨੇ ਪੱਤਾ ਖੇਡਿਆ ਸੀ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਦੇ ਅੱਗੇ, ਉਹਨੂੰ ਇੰਡੀਆ ਦੇ ਵਿੱਚ ਹੀ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਨੇ ਟੋਟਲੀ ਸਨੱਬ ਕਰਤਾ ਆ। ਤਾਂ ਇੱਕ ਬਹੁਤ ਵੱਡਾ ਸੈਟਬੈਕ ਅਸੀਂ ਕਹਿ ਸਕਦੇ ਹਾਂ ਕਿ ਇੰਡੀਆ ਨੂੰ ਇਹ ਲੱਗਿਆ ਆ, ਕਿਉਂਕਿ ਇੰਡੀਆ ਅੱਜ ਕੱਲ ਜਿਹੜੇ ਯੂਰੋਪੀਅਨ ਕੰਟਰੀਜ਼ ਨੇ, ਖਾਸ ਤੌਰ ਤੇ ਚਾਹੇ ਇੰਗਲੈਂਡ ਹੋਵੇ ਤੇ ਨਿਊਜ਼ੀਲੈਂਡ ਦੇ ਨਾਲ ਵੀ ਇੰਡੀਆ ਫ੍ਰੀ ਟ੍ਰੇਡ ਐਗਰੀਮੈਂਟ ਦੀ ਗੱਲ ਕਰ ਰਿਹਾ। ਇੰਡੀਆ ਨੂੰ ਇਹ ਭੁਲੇਖਾ ਪੈ ਰਿਹਾ ਕਿ ਅਸ ਕਿ ਸਾਡੇ ਕੋਲ ਦੁਨੀਆ ਦਾ ਸਭ ਤੋਂ ਵੱਡਾ ਲੋਕਾਂ ਦਾ ਹਜੂਮ ਆ, ਭਾਵ ਇੰਡੀਆ ਅੱਜ ਦੁਨੀਆ ਦੀ ਸਭ ਤੋਂ ਵੱਡੀ ਆਬਾਦੀ ਬਣ ਚੁੱਕਿਆ ਆਬਾਦੀ ਦੇ ਮਾਮਲੇ 'ਚ, ਵੀ ਸਾਡੇ ਕੋਲ ਉਸ ਆਬਾਦੀ ਕਰਕੇ ਬਹੁਤ ਜ਼ਿਆਦਾ ਖਪਤਕਾਰ ਨੇ, ਕੰਜ਼ਿਊਮਰ ਨੇ, ਤੇ ਦੁਨੀਆ ਦੇ ਮੁਲਕ ਚਾਹੁੰਦੇ ਆ ਕਿ ਉਹਨਾਂ ਦਾ ਜਿਹੜਾ ਮਾਲ ਆ ਉਹ ਸਾਡੀ ਮੰਡੀ 'ਚ ਵਿਕੇ।
ਜੀ।
ਤਾਂ ਇਸ ਕਰਕੇ ਇੰਡੀਆ ਜਿਹੜੇ ਜਿਹੜੇ ਉਹ ਟ੍ਰੇਡ ਐਗਰੀਮੈਂਟਸ ਨੇ ਉਹਨਾਂ ਦਾ ਹਵਾਲਾ ਦੇ ਕੇ ਤੇ ਜਿਹੜੇ ਇਹਨਾਂ ਮੁਲਕਾਂ ਦੀਆਂ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਕਿ ਕਨਸਟੀਟਿਊਸ਼ਨ ਦੀਆਂ ਬੇਸਿਕ ਫਾਊਂਡੇਸ਼ਨਸ ਨੇ, ਉਹਨਾਂ ਤੇ ਅਟੈਕ ਕਰ ਰਿਹਾ।
ਹੂੰ
ਵੀ ਇੰਡੀਆ ਕਹਿ ਰਿਹਾ ਵੀ ਅਸੀਂ ਤੁਹਾਡੇ ਨਾਲ ਤਾਂ ਐਗਰੀਮੈਂਟ ਕਰਾਂਗੇ ਵੀ ਤੁਸੀਂ ਪਹਿਲਾਂ ਜਿਹੜੇ ਦੇਖੋ ਸਿੱਖ ਤੁਹਾਡੇ ਉੱਥੇ ਬੋਲਦੇ ਆ, ਉਹਨਾਂ ਦੇ ਉੱਤੇ ਕਾਰਵਾਈ ਕਰੋ, ਉਹਨਾਂ ਨੂੰ ਸਾਡੇ ਕੋਲ ਡਿਪੋਰਟ ਕਰਾਓ ਤੇ ਅਸੀਂ ਉਹਨਾਂ ਨੂੰ ਜੇਲ੍ਹਾਂ 'ਚ ਸੁੱਟੀਏ ਜਾਂ ਤੁਸੀਂ ਜੇਲ੍ਹਾਂ 'ਚ ਸੁੱਟੋ।
ਜੀ।
ਪਰ ਇੰਡੀਆ ਇਹ ਨਹੀਂ ਸਮਝਦਾ ਕਿ ਜਿਹੜੇ ਮੁਲਕ ਆ ਇਹਨਾਂ ਦੇ ਕੋਲ, ਇਹਨਾਂ ਦੇ ਵਿੱਚ ਕੋਈ ਭੁੱਖਮਰੀ ਨਹੀਂ ਫੈਲੀ ਹੋਈ ਕਿ ਇਹਨਾਂ ਦੇ ਲੋਕ ਭੁੱਖੇ ਮਰ ਰਹੇ ਆ।
ਜੀ।
ਇਹ ਮੁਲਕ ਆਪਣੇ ਉਹਨਾਂ ਬੇਸਿਕ ਫਾਊਂਡੇਸ਼ਨਸ ਦੇ ਉੱਤੇ ਹੀ ਖੜੇ ਆ, ਉਹਨਾਂ ਦੇ ਉੱਤੇ ਹੀ ਡਿਵੈਲਪ ਹੋਏ ਆ, ਜਿਹੜੀਆਂ ਕਿ ਡੈਮੋਕ੍ਰੈਟਿਕ ਵੈਲਿਊਜ਼ ਨੇ ਤੇ ਜਿਨ੍ਹਾਂ ਨੂੰ ਇੰਡੀਆ ਚਾਹੁੰਦਾ ਆ ਅਟੈਕ ਕਰਨਾ। ਪਰ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਨੇ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਜਿਹੜਾ ਮੈਸੇਜ ਆ ਇੰਡੀਆ ਦੇ ਵਿੱਚ ਦਿੱਤਾ ਆ ਕਿ ਉਹ ਜਿਹੜੀ ਫ੍ਰੀ ਸਪੀਚ ਸਿੱਖਾਂ ਨੂੰ ਮਿਲੀ ਹੋਈ ਆ ਇਹਨਾਂ ਮੁਲਕਾਂ ਦੇ ਵਿੱਚ, ਉਹਦੇ ਤੇ ਕੋਈ ਕਾਰਵਾਈ ਨਹੀਂ ਕਰਨਗੇ ਤੇ ਨਾ ਹੀ ਇਹ ਮੁਲਕ ਜਿਹੜੀ ਸਿੱਖਾਂ ਦੀ ਖਾਲਿਸਤਾਨ ਦੀ ਐਕਟੀਵਿਟੀ ਆ, ਫ੍ਰੀ ਸਪੀਚ ਦੀ ਐਕਟੀਵਿਟੀ ਆ, ਉਹਨੂੰ ਉਹ ਇਲੀਗਲ ਐਕਟੀਵਿਟੀ ਮੰਨਦੇ ਆ। ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਕੱਲ੍ਹ ਇੱਕ ਹੋਰ ਖਬਰ ਸਾਹਮਣੇ ਆਈ ਅਮਰਵੀਰ ਸਿੰਘ ਜੀ, ਜਦੋਂ ਇਹ ਬਿਆਨ ਮੋਦੀ ਦਾ ਆਇਆ ਤਾਂ ਨਿਊਜ਼ੀਲੈਂਡ ਮੀਡੀਆ ਦੇ ਵਿੱਚ ਹੀ ਇਹ ਖਬਰ ਆਈ, ਜਿਵੇਂ ਉੱਥੇ ਰਾਈਟ ਟੂ ਇਨਫੋਰਮੇਸ਼ਨ ਐਕਟ ਆ ਜਿਹੜਾ ਨਿਊਜ਼ੀਲੈਂਡ ਦਾ, ਉਹ ਤੋਂ ਹੀ ਜਾਣਕਾਰੀ ਮਿਲੀ ਕਿ ਜਦੋਂ ਇਹ ਰੈਫਰੈਂਡਮ ਨਿਊਜ਼ੀਲੈਂਡ 'ਚ ਹੋਣਾ ਸੀ ਤਾਂ ਉਸ ਤੋਂ ਕੁਝ ਦਿਨ ਪਹਿਲਾਂ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਨੂੰ ਬਕਾਇਦਾ ਇਹ ਉੱਥੋਂ ਦੇ ਅਫੀਸ਼ੀਅਲਸ ਦੇ ਵੱਲੋਂ ਬਰੀਫ ਕੀਤਾ ਗਿਆ ਸੀ ਕਿ ਇੰਡੀਆ ਨੇ ਇਹ ਗੱਲ ਕਹੀ ਆ ਕਿ ਇਹਨੂੰ ਰੋਕੋ, ਤੇ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਨੂੰ ਦੱਸਿਆ ਗਿਆ ਸੀ ਕਿ ਇਹ ਐਕਟੀਵਿਟੀ ਜਿਹੜੀ ਇੱਥੇ ਹੋ ਰਹੀ ਹੈ ਕਿ ਖਾਲਿਸਤਾਨ ਦਾ ਰੈਫਰੈਂਡਮ ਹੋ ਰਿਹਾ ਤੇ ਇੰਡੀਆ ਉਹਦੇ ਤੇ ਆਬਜੈਕਸ਼ਨ ਲਾ ਰਿਹਾ।
ਹੂੰ ਹੂੰ ਜੀ।
ਇਹ ਮਤਲਬ ਇਹ ਗੱਲ ਨਹੀਂ ਕਿ ਨਿਊਜ਼ੀਲੈਂਡ ਦੇ ਪ੍ਰਾਈਮ ਮਿਨਿਸਟਰ ਨੂੰ ਉਹਦੇ ਬਾਰੇ ਨਹੀਂ ਸੀ ਪਤਾ, ਬਲਕਿ ਪ੍ਰਾਈਮ ਮਿਨਿਸਟਰ ਆਫਿਸ ਤੱਕ ਉਦੋਂ ਜਿਹੜਾ ਇੰਡੀਆ ਦਾ ਇਹ ਆਬਜੈਕਸ਼ਨ ਆ ਉਹ ਗਿਆ ਸੀ, ਪਰ ਉਸ ਨੂੰ ਸਾਰੇ ਨੂੰ ਰੱਦ ਕਰਦਿਆਂ ਜਿਹੜਾ ਉੱਥੇ ਖਾਲਿਸਤਾਨ ਦਾ ਰੈਫਰੈਂਡਮ ਹੋਇਆ।
ਜੀ।
ਕੱਲ੍ਹ ਇਹ News ਜਿਹੜੀ ਆ ਇਹ ਨਿਊਜ਼ੀਲੈਂਡ ਦੇ ਮੀਡੀਆ ਦੇ ਵਿੱਚ ਪ੍ਰਕਾਸ਼ਿਤ ਹੋਈ, ਜਿਹੜੀ ਇਹ ਸਪਸ਼ਟ ਕਰਦੀ ਆ ਕਿ ਇੰਡੀਆ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ, ਲੱਖ ਯਤਨਾਂ ਦੇ ਬਾਵਜੂਦ ਜਿਹੜੀ ਇੰਡੀਆ ਤੋਂ ਬਾਹਰ ਜਿਹੜੀ ਸਪੇਸ ਆ ਉਹਦੇ 'ਚ ਜਿਹੜੀ ਸਿੱਖ ਐਸਪੀਰੇਸ਼ਨ ਆ ਉਹ ਅੱਜ ਸਾਰੀ ਦੁਨੀਆ ਨੂੰ ਨਜ਼ਰ ਆ ਰਹੀ ਆ, ਦੁਨੀਆ ਨੂੰ ਦੇਖ ਰਹੀ ਆ। ਤੇ ਇੰਡੀਆ ਜਿਹੜਾ ਆ ਉਹ ਉਹ ਅੱਜ ਪੂਰਾ ਜ਼ੋਰ ਲਾ ਕੇ ਵੀ ਕਾਮਯਾਬ ਨਹੀਂ ਹੋ ਪਾ ਰਿਹਾ ਕਿ ਜਿਹੜੀ ਸਿੱਖਾਂ ਦੀ ਫ੍ਰੀ ਸਪੀਚ ਆ ਫ੍ਰੀ ਕੰਟਰੀਜ਼ ਦੇ ਵਿੱਚ ਉਹਨੂੰ ਕਰਟੇਲ ਕਰਨ ਦੇ ਲਈ। ਤੇ ਦੂਜੇ ਪਾਸੇ ਜਿਹੜਾ ਯੂ ਐਸ ਦੇ ਤੁਲਸੀ ਗੈਬਰਡ, ਜਿਨ੍ਹਾਂ ਬਾਰੇ ਜਦੋਂ ਤੁਲਸੀ ਗੈਬਰਡ ਦੀ ਅਪਾਇੰਟਮੈਂਟ ਹੋਈ ਆ ਤਾਂ ਜਿਹੜੇ ਇੰਡੀਅਨ ਨੈਸ਼ਨਲਿਸਟ ਸੀ ਉਹਨਾਂ ਦੇ ਵਿੱਚ ਇੱਕ ਬੜਾ ਚਾਅ ਉਮੰਗ ਉਹਨਾਂ ਦੇ ਵਿੱਚ ਦੇਖੀ ਗਈ ਆ, ਕਿਉਂਕਿ ਤੁਲਸੀ ਗੈਬਰਡ ਦਾ ਜਿਹੜਾ ਸੰਬੰਧ ਆ ਉਹ ਪਹਿਲਾਂ ਵੀ ਜਿਹੜੇ ਚਾਹੇ ਆਰ ਐਸ ਐਸ ਨਾਲ ਐਫੀਲੀਏਟ ਆਰਗੇਨਾਈਜੇਸ਼ਨਸ ਹੋਣ, ਹਿੰਦੂਤਵਾ ਨਾਲ ਐਫੀਲੀਏਟ ਆਰਗੇਨਾਈਜੇਸ਼ਨਸ ਹੋਣ, ਉਹਨਾਂ ਦੇ ਨਾਲ ਦੱਸਿਆ ਜਾ ਰਿਹਾ ਸੀ।
ਜੀ।
ਤੇ ਤੁਲਸੀ ਗੈਬਰਡ ਦੇ ਉੱਤੇ ਕਈ ਇਲਜ਼ਾਮ ਵੀ ਲੱਗਦੇ ਰਹੇ ਆ ਪਹਿਲਾਂ ਇੰਡੀਆ ਬਾਰੇ ਸੌਫਟ ਕੋਰਨਰ ਹੋਣ ਦੇ, ਕਿਉਂਕਿ ਉਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਵੀ ਇੰਡੀਆ ਦੇ ਨਾਲ ਜੁੜਦਾ ਆ।
ਜੀ।
ਤੇ ਹੁਣ ਉਹ ਯੂ ਐਸ ਦੇ ਵਿੱਚ ਜਿਹੜੇ ਡਾਇਰੈਕਟਰ ਨੇ ਨੈਸ਼ਨਲ ਇੰਟੈਲੀਜੈਂਸ ਦੇ, ਤੇ ਉਸ ਅਹੁਦੇ ਤੇ ਰਹਿੰਦੇ ਹੀ ਉਹ ਇੰਡੀਆ ਦੇ ਦੌਰੇ ਤੇ ਗਏ। ਨਰਿੰਦਰ ਮੋਦੀ ਉਹਨਾਂ ਨੂੰ ਮਿਲੇ ਤੇ ਇੰਡੀਆ ਦੇ ਡਿਫੈਂਸ ਮਿਨਿਸਟਰ ਮਿਲੇ। ਡਿਫੈਂਸ ਮਿਨਿਸਟਰ ਦੇ ਹਵਾਲੇ ਨਾਲ ਉਸ ਮੀਟਿੰਗ 'ਚੋਂ ਇਹ ਸਟੇਟਮੈਂਟ ਇੰਡੀਅਨ ਮੀਡੀਆ ਨੇ ਕੱਢੀ ਕਿ ਉੱਥੇ ਖਾਲਿਸਤਾਨ ਬਾਰੇ ਗੱਲ ਹੋਈ ਤੇ ਇੰਡੀਆ ਨੇ ਪ੍ਰਪੋਜ਼ਲ ਰੱਖਿਆ ਯੂ ਐਸ ਦੇ ਅੱਗੇ ਕਿ ਤੁਸੀਂ ਜਿਹੜਾ ਸਿੱਖਸ ਫॉर ਜਸਟਿਸ ਆ ਉਹਨੂੰ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕਰੋ।
ਤੇ ਉਹਦੇ ਨਾਲ ਕਿਉਂਕਿ India already Sikhs for Justice ਨੂੰ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕਰ ਚੁੱਕਿਆ ਹੈ ਤੇ ਗੁਰਪਤਵੰਤ ਸਿੰਘ ਪੰਨੂ ਜਿਹੜੇ ਲੀਡਰ ਨੇ ਸਿੱਖਸ ਫॉਰ ਜਸਟਿਸ ਦੇ, ਉਹਨਾਂ ਨੂੰ ਇੱਕ ਇੰਡੀਵਿਜੂਅਲ ਟੈਰਰਿਸਟ ਡਿਕਲੇਅਰ ਕਰ ਚੁੱਕਿਆ ਹੈ।
ਜੀ।
ਪਰ ਗੁਰਪਤਵੰਤ ਸਿੰਘ ਪੰਨੂ ਇੱਕ ਫ੍ਰੀ ਮੈਨ ਨੇ ਜਿਹੜੇ ਯੂ ਐਸ ਦੇ ਵਿੱਚ, ਚਾਹੇ ਉਹ ਯੂ ਐਸ ਦੇ ਪ੍ਰੈਜ਼ੀਡੈਂਟ ਦੀ ਅਸੀਂ ਉਹ ਓਥ ਸੈਰੇਮਨੀ ਸੀ ਉੱਥੇ ਵੀ ਉਹ ਮਤਲਬ ਗਏ, ਤੇ ਇਸ ਤੋਂ ਇਲਾਵਾ ਯੂ ਐਸ ਉਹਨਾਂ ਨੂੰ ਪ੍ਰੋਟੈਕਸ਼ਨ ਵੀ ਦੇ ਰਿਹਾ ਹੈ as a country, as a citizen of U S। ਤੇ ਇੰਡੀਆ ਦਾ ਹੁਣ ਜਿਹੜਾ ਇਹ ਪੱਤਾ ਸੀ ਉਹ ਵੀ ਜਿਹੜਾ ਆ ਅਸੀਂ ਕਹਿ ਸਕਦੇ ਕਿ ਪੂਰੀ ਤਰ੍ਹਾਂ ਫੇਲ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਅਮਰੀਕਾ, ਮਤਲਬ ਅਸੀਂ ਹਮੇਸ਼ਾ ਕਹਿੰਦੇ ਆ ਕਿ ਅਮਰੀਕਾ ਜਿਹੜਾ ਆ ਉਹ ਜਿਹੜਾ ਰੂਲ ਆਫ ਲਾਅ ਆ ਉਹਦੇ ਮੁਤਾਬਕ ਚੱਲਦਾ ਹੈ, ਕਿਸੇ ਇੰਡੀਵਿਜੂਅਲ ਦੀਆਂ ਆਪਣੀਆਂ ਕੀ ਭਾਵਨਾਵਾਂ ਨੇ, ਕਿਹੋ ਜਿਹੇ ਰਿਸ਼ਤੇ ਆ, ਉਹਦੇ ਮੁਤਾਬਕ ਨਹੀਂ ਚੱਲਦਾ ਕਿਸੇ ਅਹੁਦੇ ਤੇ ਬੈਠੇ ਦੇ।
ਹੂੰ
ਤੇ ਜਿਹੜੀ ਰਿਊਟਰਸ ਦੇ ਵਿੱਚ ਇਹਦੀ ਕਵਰੇਜ ਹੋਈ ਆ, ਉਹਦੇ 'ਚ ਉਹਨਾਂ ਨੇ ਦੱਸਿਆ ਆ ਕਿ ਤੁਲਸੀ ਗੈਬਰਡ ਦੇ ਨੂੰ ਦਿੱਤੀ ਜਿਹੜੀ ਇਹ ਮਤਲਬ ਜਿਹੜੀ ਇਹ ਮੰਗ ਕੀਤੀ ਗਈ ਹੈ ਤੁਲਸੀ ਗੈਬਰਡ ਤੋਂ, ਉਹਦੇ ਬਾਰੇ ਜਿਹੜਾ ਰਿਸਪੌਂਸ ਆ ਉਹ ਜਿਹੜਾ ਜਿਹੜੀ ਐਮਬੈਸੀ ਆ ਯੂ ਐਸ ਦੀ, ਉਹਨਾਂ ਨੇ ਉਹਦੇ ਤੇ ਕਿਹਾ ਹੈ ਕਿ U S embassy spokesperson said they did not have anything to add beyond a statement about the talks between Singh and Gabbard issued by India's Defense Ministry on Monday, which mentioned deepening security ties but made no mention of S F J. ਮਤਲਬ ਉਹਨਾਂ ਦਾ ਮਤਲਬ ਇਹ ਸਪਸ਼ਟ ਸੀ ਕਿ ਜਿਹੜਾ ਜਦੋਂ ਯੂ ਐਸ ਐਮਬੈਸੀ ਨੇ ਇੱਕ ਗੱਲ ਕਲੀਅਰ ਕੀਤੀ ਆ ਕਿ ਇਹ ਸਿਰਫ ਮੀਡੀਆ ਦੀਆਂ ਖ਼ਬਰਾਂ ਨੇ, ਕਿ ਪਰ ਉਹਨਾਂ ਨੇ ਰੈਕੋਗਨਾਈਜ਼ ਕਰਨ ਤੋਂ ਟੋਟਲੀ ਇਨਕਾਰ ਕਰਤਾ ਆ ਕਿ ਐਸ ਐਫ ਜੇ ਬਾਰੇ ਕੋਈ ਵੀ ਜਿਹੜੀ ਗੱਲ ਆ ਉਹ ਹੋਈ ਆ ਉੱਥੇ।
ਜੀ
ਤੇ ਇਹ ਇੱਕ ਇੰਡੀਕੇਸ਼ਨ ਆ, ਇਸ਼ਾਰਾ ਆ ਕਿ ਇੰਡੀਆ ਨੇ ਜਿਹੜੀ ਆਪਣੀ ਡੋਮੈਸਟਿਕ ਪੋਲਿਟਿਕਸ ਆ ਉਹਦੇ ਵਿੱਚ ਬੀਜੇਪੀ ਵੱਲੋਂ ਇਹ ਖ਼ਬਰਾਂ ਚਲਾਈਆਂ ਗਈਆਂ ਨੇ, ਪਰ ਨਾ ਤਾਂ ਖਾਲਿਸਤਾਨ ਬਾਰੇ ਜਾਂ ਐਸ ਐਫ ਜੇ ਬਾਰੇ ਇੰਡੀਆ ਦੀ ਜਿਹੜੀ ਡਿਫੈਂਸ ਮਿਨਿਸਟਰੀ ਦੀ ਅਫੀਸ਼ੀਅਲ ਸਟੇਟਮੈਂਟ ਆ ਉਹਦੇ 'ਚ ਕੋਈ ਜ਼ਿਕਰ ਸੀ, ਨਾ ਉਹਦੇ 'ਚ ਇਹੋ ਜਿਹੀ ਕਿਸੇ ਡਿਮਾਂਡ ਦਾ ਜ਼ਿਕਰ ਸੀ, ਤੇ ਨਾ ਹੀ ਇਹਨੂੰ ਅਸੈਪਟ ਰੈਕੋਗਨਾਈਜ਼ ਕੀਤਾ ਗਿਆ ਹੈ ਯੂ ਐਸ ਦੀ ਐਮਬੈਸੀ ਵੱਲੋਂ।
ਜੀ
ਬਿਹਾਈਂਡ ਦਾ ਕਰਟਨਸ ਜਿਹੜੀ ਗੱਲਬਾਤ ਹੋਈ ਆ ਉਹਨੂੰ ਸੋਰਸਸ ਦੇ ਹਵਾਲੇ ਨਾਲ ਇੰਡੀਅਨ ਮੀਡੀਆ ਨੇ ਕੋਟ ਕੀਤਾ ਹੈ ਤੇ ਬਹੁਤ ਵੱਡੀਆਂ ਖ਼ਬਰਾਂ ਛਾਪੀਆਂ ਆ, ਜਿਹਦੇ 'ਚ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇੰਡੀਆ ਨੇ ਹੁਣ ਕਹਿ ਦਿੱਤਾ ਕਿ ਐਸ ਐਫ ਜੇ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕਰੋ, ਤੇ ਅਮਰੀਕਾ ਤਿਆਰ ਵੀ ਆ, ਪਰ ਅਮਰੀਕਾ ਨੇ ਇਹਨੂੰ, ਅਸੀਂ ਕਹਿ ਸਕਦੇ ਹਾਂ ਕਿ ਅਮਰੀਕਨ ਐਮਬੈਸੀ ਨੇ ਸਨੱਬ ਕੀਤਾ ਹੈ ਇਹਨਾਂ ਰਿਪੋਰਟਸ ਨੂੰ ਵੀ।
ਜੀ ਹੂੰ
ਤੇ ਜਿਸ ਤੋਂ ਇਹ ਸਪਸ਼ਟ ਆ ਕਿ ਜਿਹੜੇ ਦੋ ਵੱਡੇ ਲੀਡਰਸ ਆ ਵਰਲਡ ਦੇ, ਜਦੋਂ ਇੰਡੀਆ ਦੇ ਦੌਰੇ ਤੇ ਸੀ ਤਾਂ ਇਸ ਦੌਰੇ ਦੇ ਵਿੱਚ ਇੰਡੀਆ ਦਾ ਸਾਰਾ ਜਿਹੜਾ ਫੋਰਨ ਪਾਲਿਸੀ ਨੈਰੇਟਿਵ ਆ ਉਹ ਖਾਲਿਸਤਾਨ ਦੇ ਉੱਤੇ ਡਿਪੈਂਡ ਰਿਹਾ, ਖਾਲਿਸਤਾਨ ਤੇ ਬੇਸਡ ਰਿਹਾ, ਤੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਡਿਫੈਂਸ ਮਿਨਿਸਟਰ ਖਾਲਿਸਤਾਨ ਦੀਆਂ ਗੱਲਾਂ ਕਰ ਰਹੇ ਆ। ਇਹ ਗੱਲ ਸਪਸ਼ਟ ਕਰਦੀ ਆ ਕਿ ਇਸ ਟਾਈਮ ਇੰਡੀਆ ਜਿਹੜਾ ਆ ਉਹ ਖਾਲਿਸਤਾਨ ਦੀ ਮੂਵਮੈਂਟ ਤੋਂ ਘਬਰਾਇਆ ਹੋਇਆ ਆ ਤੇ ਇੰਡੀਆ ਹਰ ਹਰ ਹੀਲੇ ਇਹ ਯਤਨ ਕਰ ਰਿਹਾ ਆ ਕਿ ਜਿਹੜਾ ਸਿੱਖਾਂ ਨੂੰ ਸਨੱਬ ਕੀਤਾ ਜਾ ਸਕੇ, ਸਿੱਖ ਪਾਵਰ ਨੂੰ ਤੋੜਿਆ ਜਾ ਸਕੇ, ਤੇ ਉਹਦੇ ਲਈ ਡਿਪਲੋਮੈਟਿਕ ਤਰੀਕੇ ਵੀ ਵਰਤੇ ਜਾ ਰਹੇ ਆ, ਉਹਦੇ ਲਈ ਟ੍ਰੇਡ ਨੂੰ ਵੀ ਵਰਤਿਆ ਜਾ ਰਿਹਾ ਆ, ਉਹਦੇ ਲਈ ਜਿਹੜੇ ਕ੍ਰਿਮੀਨਲਸ ਨੇ ਅਸੀਂ ਦੇਖਿਆ ਕਿ ਉਹਨਾਂ ਨੂੰ ਅਸੈਸੀਨੇਸ਼ਨਸ ਦੇ ਲਈ ਵੀ ਵਰਤਿਆ ਜਾ ਰਿਹਾ।
ਜੀ
ਹਰ ਤਰੀਕਾ ਇੰਡੀਆ ਵਰਤ ਰਿਹਾ, ਪਰ ਇਹ ਸਾਰੇ ਦੇ ਬਾਵਜੂਦ ਵੀ ਇੰਡੀਆ ਦਾ ਜ਼ੋਰ ਨਹੀਂ ਚੱਲ ਰਿਹਾ। ਤੇ ਅਸੀਂ ਦੇਖ ਰਹੇ ਹਾਂ ਕਿ ਇਸ ਟਾਈਮ ਸ਼ਾਇਦ ਜਿਹੜੀ ਜੀਓਪੋਲੀਟੀਕਲ ਸ਼ਿਫਟ ਆ ਵੱਡੀ, ਉਹਦੇ 'ਚ ਖਾਲਿਸਤਾਨ ਇੱਕ ਬਹੁਤ ਵੱਡਾ ਕਾਰਡ ਆ ਜਿਹੜਾ ਸਿੱਖਾਂ ਨੂੰ ਵੀ ਸ਼ਾਇਦ ਇਸ ਟਾਈਮ ਨਹੀਂ ਸਮਝ ਆ ਰਿਹਾ, ਪਰ ਇੰਡੀਆ ਕਾਫੀ ਚੰਗੀ ਤਰ੍ਹਾਂ ਇਸ ਕਾਰਡ ਨੂੰ ਸਮਝ ਰਿਹਾ ਹੈ।
ਜੀ ਸੁਖਵਿੰਦਰ ਸਿੰਘ ਜੀ, ਇੱਥੇ ਜਦੋਂ ਅਸੀਂ ਇੰਡੀਆ ਦੀ ਪੋਜੀਸ਼ਨ ਨੂੰ ਦੇਖਦੇ ਹਾਂ ਤੇ ਮਤਲਬ ਇੱਕ ਇੱਕ ਮੇਨਲੀ ਇੱਕ ਚੀਜ਼ ਜਿਹੜੀ ਹੁਣ ਇੱਥੇ ਦੇਖਣੀ ਬਣਦੀ ਹੈ ਵੀ ਇਸ ਸਾਰੇ ਦੇ ਵਿੱਚ ਗਰਾਊਂਡ ਕਿਸ ਗੱਲ ਨੂੰ ਬਣਾਇਆ ਜਾਂਦਾ, ਬੇਸ ਕਿਸ ਗੱਲ ਨੂੰ ਬਣਾਇਆ ਜਾਂਦਾ, ਉਹ ਹੁੰਦੀਆਂ ਨੇ ਇੰਡੀਅਨ ਮੀਡੀਆ ਦੇ ਵਿੱਚ ਜਿਹੜੀਆਂ ਰਿਪੋਰਟਾਂ ਸਾਹਮਣੇ ਆਉਂਦੀਆਂ ਨੇ, ਜਾਂ ਇਹ ਕਹਿ ਲਓ ਜਿਹੜੇ ਕੇਸਿਸ ਥਾਣਿਆਂ ਦੇ ਵਿੱਚ ਰਜਿਸਟਰ ਕੀਤੇ ਜਾਂਦੇ ਨੇ ਤੇ ਉਹਨਾਂ ਦੇ ਆਧਾਰ ਦੇ ਉੱਤੇ ਹੀ ਜਾਂ ਹੋਰ ਸੋਰਸਿਸ ਦੇ ਆਧਾਰ ਦੇ ਉੱਤੇ ਜਿਹੜੀ ਇੰਡੀਅਨ ਮਿਨਿਸਟਰੀ ਹੈਗੀ ਹੈ ਗਵਰਨਮੈਂਟ ਲੈਵਲ ਤੇ, ਉਹ ਗਵਰਨਮੈਂਟ ਆਫ ਇੰਡੀਆ ਹੋਵੇ ਜਾਂ ਜਿਹੜੇ ਬਾਕੀ ਉਹਨਾਂ ਦੇ ਡਿਪਾਰਟਮੈਂਟਸ ਹੈਗੇ ਆ, ਉਹ ਰਿਪੋਰਟਸ ਜਿਹੜੀਆਂ ਨੇ ਉਹ ਕੱਢਦੇ ਨੇ ਤੇ ਉਹਨਾਂ ਦੇ ਆਧਾਰ ਦੇ ਉੱਤੇ ਹੀ ਫਿਰ ਤੁਹਾਨੂੰ ਉਹ ਕਿਸੇ ਆਊਟਫਿਟ ਨੂੰ ਟੈਰਰ ਆਰਗੇਨਾਈਜੇਸ਼ਨ ਡਿਕਲੇਅਰ ਕਰਦੇ ਆ, ਜੋ ਮੇਰੇ ਖਿਆਲ ਵੀਹ ਸੌ ਉੱਨੀ ਜਾਂ ਵੀਹ ਸੌ ਵੀਹ ਦੇ ਵਿੱਚ ਸਿੱਖਸ ਫਾਰ ਜਸਟਿਸ ਨੂੰ ਉਹਨਾਂ ਨੇ ਇੱਕ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕੀਤਾ ਤੇ ਉਹਦੇ ਥੱਲੇ ਹੀ ਫਿਰ ਉਹ ਜਿਹੜੇ ਡੋਜ਼ੀਅਰ ਹੈਗੇ ਆ ਉਹ ਦਿੰਦੇ ਨੇ ਬਾਹਰਲੇ ਮੁਲਕਾਂ ਨੂੰ, ਕੈਨੇਡਾ ਦੇ ਵਿੱਚ ਵੀ ਦਿੱਤੇ, ਅਮਰੀਕਾ, ਨਿਊਜ਼ੀਲੈਂਡ, ਸਾਰੇ ਮੁਲਕਾਂ ਦੇ ਵਿੱਚ ਜਦੋਂ ਜਦੋਂ ਵੀ ਇੰਡੀਅਨ ਜਿਹੜੇ ਹੈਗੇ ਆ ਡੈਲੀਗੇਸ਼ਨ ਜਾਂਦੇ ਆ ਭਾਰਤ ਦੇ ਪ੍ਰਧਾਨ ਮੰਤਰੀ ਦੇ ਨਾਲ, ਉਹ ਹਮੇਸ਼ਾ ਇਸ ਕਿਸਮ ਦੇ ਜਿਹੜੇ ਡੋਜ਼ੀਅਰ ਨੇ ਉਹ ਪਿਛਲੇ ਸਮੇਂ ਦੇ ਵਿੱਚ ਦਿੰਦੇ ਰਹੇ ਆ। ਇਹ ਖ਼ਬਰਾਂ ਬਣਦੀਆਂ ਰਹੀਆਂ ਨੇ ਤੇ ਪਬਲਿਕ ਰੈਕੋਰਡ ਦਾ ਇਹ ਹਿੱਸਾ ਆ। ਸੋ ਅਸੀਂ ਸਾਨੂੰ ਇੱਥੇ ਇਹ ਸਮਝਣ ਦੀ ਲੋੜ ਹੈ ਵੀ ਉਹ ਜਿਹੜੇ ਡੋਜ਼ੀਅਰ ਹੁੰਦੇ ਨੇ ਜਾਂ ਜਿਹੜੇ ਇਹ ਕੇਸ ਹੁੰਦੇ ਨੇ, ਇਹ ਅਮਰੀਕਾ, ਕੈਨੇਡਾ, ਵੈਸਟਰਨ ਕਿਸੇ ਵੀ ਅਥਾਰਟੀ ਦੇ ਕੰਨ ਤੇ ਜੂੰ ਕਿਉਂ ਨਹੀਂ ਸਰਕਦੀ ਹੈਗੀ, ਕਿਉਂ ਨਹੀਂ ਇਹਨਾਂ ਨੂੰ ਉਹਨਾਂ ਡੋਜ਼ੀਅਰਸ ਦੇ ਵਿੱਚ ਕੁਝ ਲੱਭਦਾ ਕਿ ਉਹ ਭਾਰਤ ਜੋ ਕਹਿ ਰਿਹਾ ਉਹਦੇ ਤੇ ਅਮਲ ਕਰ ਸਕਣ? ਕੀ ਇਹ ਇਹ ਮਤਲਬ ਅਸਲੀਅਤ ਜਿਹੜੀ ਅਸੀਂ ਵੀ ਕਹਿੰਦੇ ਆ ਕਿ ਭਾਈ ਇਹ ਤੇ ਫੇਕ ਸਟੇਜਡ ਐਨਕਾਊਂਟਰਸ ਤੱਕ ਗਏ ਹੋਏ ਆ, ਸਟੇਟ ਉਸ ਲੈਵਲ ਤੱਕ ਜਾ ਕੇ ਜਿਹੜਾ ਆ ਉਹ ਘਾਣ ਕਰ ਰਹੀ ਹੈ, ਪਰ ਦੱਸਣ ਦੇ ਲਈ ਜਿਹੜੀ ਕਹਾਣੀ ਹੈ ਉਹ ਝੂਠੀ ਘੜੀ ਜਾਂਦੀ ਹੈ, ਝੂਠੀਆਂ ਰਿਪੋਰਟਾਂ ਘੜੀਆਂ ਜਾਂਦੀਆਂ ਨੇ, ਝੂਠੇ ਜਿਹੜੇ ਐਨਕਾਊਂਟਰਸ ਨੇ ਉਹ ਕੀਤੇ ਜਾਂਦੇ ਨੇ ਤੇ ਜਿਹੜੇ ਝੂਠੇ ਕੇਸ ਨੇ ਉਹ ਚਲਾਏ ਜਾਂਦੇ ਨੇ। ਈਵਨ ਇੱਥੋਂ ਤੱਕ ਕਿ ਜਿਹੜੇ ਬਹੁਤੇ ਕੇਸ ਹੁੰਦੇ ਨੇ ਜਿਹੜੇ ਜਿਨ੍ਹਾਂ ਨੂੰ ਪਹਿਲਾਂ ਬੜਾ ਵੱਡਾ ਇੱਕ ਹਊਆ ਟੈਰਰਿਜ਼ਮ ਦੇ ਨਾਲ ਜੋੜ ਕੇ, ਫਿਰ ਪਾਕਿਸਤਾਨ I S I ਦੇ ਨਾਲ ਜੋੜ ਕੇ ਜਾਂ ਇੱਕ ਬੜਾ ਪ੍ਰੋਪੇਗੈਂਡਾ ਕੀਤਾ ਜਾਂਦਾ, ਉਹ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਛੱਡੋ, ਉਹਨਾਂ ਦੇ ਵਿੱਚੋਂ ਅੱਸੀ ਤੋਂ ਨੱਬੇ ਫੀਸਦੀ ਤੱਕ ਜਿਹੜੇ ਕੇਸਿਸ ਹੈਗੇ ਆ ਉਹ ਇੰਡੀਆ ਦੀਆਂ ਆਪਣੀਆਂ ਅਦਾਲਤਾਂ ਦੇ ਵਿੱਚ ਵੀ ਜਿਹੜੇ ਆ ਉਹ ਸਾਬਤ ਨਹੀਂ ਹੋ ਪਾਉਂਦੇ। ਇਹ ਇੱਕ ਵੱਡਾ ਕੁਐਸਚਨ ਮਾਰਕ ਹੈ ਇੰਡੀਅਨ ਅਥਾਰਟੀ ਦੇ ਉੱਤੇ ਜਾਂ ਇੰਡੀਅਨ ਸਟੇਟ ਦੀ ਨੀਤੀ ਦੇ ਉੱਤੇ। ਇੱਥੇ ਸਾਨੂੰ ਇੱਕ ਸਮਝਣ ਦੀ ਲੋੜ ਹੈਗੀ ਹੈ, ਜਾਂ ਇੱਕ ਸਿੱਖ ਹੋਣ ਦੇ ਨਾਤੇ, ਇੱਕ ਸਿੱਖ ਐਕਟਿਵਿਸਟ ਹੋਣ ਦੇ ਨਾਤੇ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਉਸ ਪ੍ਰੋਪੇਗੈਂਡੇ ਦਾ ਸ਼ਿਕਾਰ ਨਾ ਹੋਈਏ, ਰੈਦਰ ਉਹਦੇ ਬਿਹਾਈਂਡ ਜਾ ਕੇ ਉਹਦੇ 'ਚ ਜਿਹੜਾ ਸੱਚ ਲੁਕਿਆ ਹੋਇਆ ਉਹਨੂੰ ਪਛਾਣੀਏ।
ਬਿਲਕੁਲ ਅਮਰਵੀਰ ਸਿੰਘ ਜੀ, ਜਿਹੜਾ ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਪ੍ਰੋਪੇਗੈਂਡਾ ਜਿਹੜਾ ਆ, ਉਹ ਤਾਂ ਇੰਡੀਆ ਦਾ ਜਿਹੜਾ ਪ੍ਰੋਪੇਗੈਂਡਾ ਆ ਉਹ ਦੁਨੀਆ ਦੇ ਵਿੱਚ ਨੰਗਾ ਹੋ ਚੁੱਕਿਆ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਫੇਕ ਨਿਊਜ਼, ਫੇਕ ਨੈਰੇਟਿਵ ਚਲਾਉਂਦੇ ਆ, ਉਹਨੂੰ ਫੰਡ ਕਰਦੇ ਆ। ਇਹ ਅੱਜ ਦੁਨੀਆ ਦੇ ਵਿੱਚ ਕਿਤੇ ਵੀ ਇਸ ਗੱਲ ਦੇ ਉੱਤੇ ਪਰਦਾ ਨਹੀਂ ਰਿਹਾ। ਪਰ ਜਿਹੜਾ ਜਿਹੜੀ ਇੱਕ ਇਹਦੇ 'ਚ ਇਸ ਵਾਰ ਜਿਹੜਾ ਇੰਡੀਆ ਨੇ ਹੁਣ ਕਾਰਡ ਪਲੇ ਕੀਤਾ ਆ, ਉਹ ਹੈਗਾ ਆ ਫੋਰਨ ਟੈਰਰਿਸਟ ਆਰਗੇਨਾਈਜੇਸ਼ਨ ਦਾ, ਕਿ ਇੰਡੀਆ ਇਹ ਆਧਾਰ ਬਣਾ ਰਿਹਾ ਕਿ ਜਿਹੜਾ ਗੁਰਪਤਵੰਤ ਸਿੰਘ ਪੰਨੂ ਆ ਜਾਂ ਸਿੱਖਸ ਫॉर ਜਸਟਿਸ ਆ, ਉਹ ਕਿਉਂਕਿ ਇੰਡੀਆ ਨੇ ਮਲਟੀਪਲ ਕੇਸਿਸ ਜਿਹੜੇ ਆ ਉਹ ਸਿੱਖਸ ਫॉर ਜਸਟਿਸ ਦੇ ਖਿਲਾਫ ਤੇ ਪੰਨੂ ਦੇ ਖਿਲਾਫ ਜਿਹੜੇ ਆ ਇੰਡੀਆ ਦੇ ਵਿੱਚ ਰਜਿਸਟਰ ਕੀਤੇ ਆ, ਆਧਾਰ ਬਣਾਉਣ ਲਈ, ਜਿਸ ਆਧਾਰ ਤੇ ਫਿਰ ਪੰਨੂ ਨੂੰ ਤੇ ਸਿੱਖਸ ਫॉਰ ਜਸਟਿਸ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕੀਤਾ।
ਹੂੰ
ਤੇ ਹੁਣ ਉਸੇ ਆਧਾਰ ਦੇ ਉੱਤੇ, ਕਿਉਂਕਿ ਉਹ ਇੰਡੀਆ ਆਪਣੀ ਜੁਰਿਸਡਿਕਸ਼ਨ ਦੇ ਵਿੱਚ ਤਾਂ ਇੰਡੀਆ ਜਿਸ ਤਰੀਕੇ ਦੇ ਨਾਲ ਬਲੈਕ ਲੋਜ਼ ਨੂੰ ਯੂਜ਼ ਕਰਦਾ ਹੈ, ਜਿਵੇਂ ਦਾ ਕ੍ਰਿਮੀਨਲ ਜਸਟਿਸ ਸਿਸਟਮ ਇਹਨਾਂ ਦਾ, ਉਹ ਸਾਰੀ ਦੁਨੀਆ ਨੂੰ ਪਤਾ ਵੀ ਉਹ ਉਹ ਉਸ ਆਧਾਰ ਦੇ ਉੱਤੇ ਹੁਣ ਇੰਡੀਆ ਅਮਰੀਕਾ ਨੂੰ ਇਹ ਗੱਲ ਕਹਿ ਰਿਹਾ ਕਿ ਜਿਹੜੀ ਅਮਰੀਕਾ ਦੇ ਵਿੱਚ ਇੱਕ ਇਹ ਫੋਰਨ ਟੈਰਰਿਸਟ ਆਰਗੇਨਾਈਜੇਸ਼ਨ ਆ, ਵੀ ਇਹ ਇੱਕ ਲਿਸਟ ਆ।
ਜੀ ਜੀ
ਬੇਸਿਕਲੀ ਅਸੀਂ ਕਹਿ ਸਕਦੇ ਹਾਂ ਕਿ ਅਮਰੀਕਾ ਇਹ ਗੱਲ ਕੰਸੀਡਰ ਕਰਦਾ ਵੀ ਜਿਹੜੀਆਂ ਆਰਗੇਨਾਈਜੇਸ਼ਨਸ ਕਿਸੇ ਹੋਰ ਮੁਲਕ ਦੇ ਵਿੱਚ ਐਕਟਿਵਲੀ ਕੰਮ ਕਰਦੀਆਂ ਹੁੰਦੀਆਂ ਨੇ, ਉੱਥੇ ਉਹ ਟੈਰਰਿਜ਼ਮ ਦੇ ਵਿੱਚ ਇਨਵੋਲਵ ਹੋਣ, ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੋਣ, ਤੇ ਉਹਨਾਂ ਦੀਆਂ ਐਕਟੀਵਿਟੀਜ਼ ਕਰਕੇ ਜਿਹੜੀ ਅਮਰੀਕਾ ਦੀ ਨੈਸ਼ਨਲ ਸਿਕਿਉਰਿਟੀ ਆ ਉਹਨੂੰ ਖਤਰਾ ਹੋਵੇ। ਮਤਲਬ ਇਹਦੇ 'ਚ ਇੱਕ ਬੜੀ ਇੱਕ ਇੰਪੋਰਟੈਂਟ ਗੱਲ ਆ ਵੀ ਫਿਰ ਜੇ ਉਹ ਅਮਰੀਕਾ ਨੂੰ ਆਪਣੀ ਨੈਸ਼ਨਲ ਸਿਕਿਉਰਿਟੀ ਲਈ ਆਰਗੇਨਾਈਜੇਸ਼ਨ ਖਤਰਾ ਲੱਗੇ, ਫਿਰ ਜਿਹੜਾ ਅਮਰੀਕਾ ਆ ਉਸ ਆਰਗੇਨਾਈਜੇਸ਼ਨ ਨੂੰ ਫੋਰਨ ਟੈਰਰਿਸਟ ਆਰਗੇਨਾਈਜੇਸ਼ਨ ਜਿਹੜਾ ਆ ਡਿਕਲੇਅਰ ਕਰਦਾ।
ਹੂੰ
ਤੇ ਇੱਕ ਲੰਮੀ ਸੂਚੀ ਆ ਜਿਹੜੀਆਂ ਅਮਰੀਕਾ ਨੇ ਆਰਗੇਨਾਈਜੇਸ਼ਨਸ ਡਿਕਲੇਅਰ ਕੀਤੀਆਂ ਹੋਈਆਂ, ਜਿਹਦੇ 'ਚ ਇੰਡੀਅਨ ਜਿਹੜਾ ਮੀਡੀਆ ਆ, ਇੰਡੀਅਨ ਐਕਸਪ੍ਰੈਸ ਆ, ਉਹਨਾਂ ਨੇ ਜਿਹੜੀ ਇਹਦੇ ਤੇ ਲਿਖਿਆ ਵੀ ਇਹ ਇੰਡੀਆ ਕਿਉਂ ਚਾਹੁੰਦਾ ਆ। ਉਹ ਕਹਿੰਦੇ ਆ ਕਿ "Put simply, such a designation would cripple Pannu's U S based organization. It is not only unlawful for a person in the U S to provide material support or resources, a term that has been interpreted rather broadly, to a designated uh, foreign terrorist organization. American financial institutions may be required to block all transactions involving assets held or controlled by an foreign terrorist organization." ਤਾਂ ਬੇਸਿਕਲੀ ਕੀ ਆ ਕਿ ਇੰਡੀਆ ਇਹ ਚਾਹੁੰਦਾ ਹੈ ਕਿ ਜਿਹੜੀ ਜਿਹੜੇ ਐਸੈਟਸ, ਰਿਸੋਰਸਿਸ ਨੇ, ਜਿਹਦੇ ਨਾਲ ਸਿੱਖਸ ਫॉਰ ਜਸਟਿਸ ਜਿਹੜੀ ਆ ਆਪਣੀ ਡੈਮੋਕ੍ਰੈਟਿਕ ਕੈਂਪੇਨ ਚਲਾ ਰਹੀ ਆ ਖਾਲਿਸਤਾਨ ਰੈਫਰੈਂਡਮਸ ਦੀ, ਕਿ ਉਹਨਾਂ ਰਿਸੋਰਸਿਸ ਨੂੰ ਰੋਕਿਆ ਜਾਵੇ।
ਜੀ
ਤੇ ਉਹਦੇ ਨਾਲ ਉਹ ਮੰਨਦੇ ਆ ਕਿ ਜੇ ਉਹ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਪੈਸੇ ਦਾ ਫਲੋ ਆ ਉਹ ਰੁਕ ਜਾਂਦਾ ਆ, ਕਿ ਜੇ ਉਹਨਾਂ ਦੇ ਅਕਾਊਂਟਸ ਬਲੋਕ ਹੋ ਜਾਂਦੇ ਆ ਅਮਰੀਕਾ ਦੇ ਵਿੱਚ, ਤਾਂ ਫੇਰ ਮਤਲਬ ਜਿਹੜੀ ਸਾਰੀ ਆਰਗੇਨਾਈਜੇਸ਼ਨ ਆ ਉਹ ਖਤਮ ਹੋ ਜਾਣੀ ਆ। ਮਤਲਬ ਇਹ ਇੰਡੀਆ ਦਾ ਜਿਹੜਾ ਮੰਨਣਾ ਆ ਜੋ ਇੰਡੀਅਨ ਐਕਸਪ੍ਰੈਸ ਨੇ ਕੋਟ ਕੀਤਾ।
ਹੂੰ
ਤੇ ਪਰ ਮਸਲਾ ਇਹ ਆ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਅਮਰੀਕਨ ਐਮਬੈਸੀ ਆਲਰੇਡੀ ਕੱਲ੍ਹ ਹੀ ਜਿਹੜਾ ਆ ਉਹ ਇਹਨਾਂ ਸਾਰੀਆਂ ਅਟਕਲਾਂ ਨੂੰ ਸਨੱਬ ਕਰ ਚੁੱਕੀ ਆ। ਤੇ ਬਲਕਿ ਇਸ ਟਾਈਮ ਜਿਹੜਾ ਜੇ ਅਸੀਂ ਗੱਲ ਕਰਨੀ ਹੋਵੇ ਗੁਰਪਤਵੰਤ ਸਿੰਘ ਪੰਨੂ ਤੇ ਇੰਡੀਆ ਦੇ ਮਾਮਲੇ ਦੇ ਵਿੱਚ, ਤਾਂ ਗੁਰਪਤਵੰਤ ਸਿੰਘ ਪੰਨੂ ਕਿਸੇ ਵੀ ਤਰੀਕੇ ਦੇ ਨਾਲ ਅਮਰੀਕਾ ਦੀਆਂ ਨਜ਼ਰਾਂ ਦੇ ਵਿੱਚ ਕੋਈ ਵੀ ਇਲੀਗਲ ਐਕਟੀਵਿਟੀ ਨਹੀਂ ਕਰ ਰਿਹਾ। ਪਰ ਇਹਨਾਂ ਦੋਵਾਂ ਧਿਰਾਂ ਦੇ ਮਾਮਲੇ 'ਚ ਇੰਡੀਆ ਨੇ ਜ਼ਰੂਰ ਇਲੀਗਲ ਐਕਟੀਵਿਟੀ ਜਿਹੜੀ ਕੀਤੀ ਹੈ ਤੇ ਉਹਦੇ ਸਬੂਤ ਅਮਰੀਕਾ ਦੇ ਕੋਲ ਮੌਜੂਦ ਆ।
ਹੂੰ
ਹਾਲਾਂਕਿ ਇਸ ਵਾਰ ਤੁਲਸੀ ਗੈਬਰਡ, ਜਿਹੜੇ ਕਿ ਨੈਸ਼ਨਲ ਇੰਟੈਲੀਜੈਂਸ ਦੇ ਡਾਇਰੈਕਟਰ ਦੇ ਅਹੁਦੇ ਤੇ ਅਮਰੀਕਾ ਗਏ ਸੀ, ਇਹ ਆਸ ਕੀਤੀ ਜਾ ਸਕਦੀ ਕੀਤੀ ਜਾ ਰਹੀ ਸੀ ਕਿ ਉਹ ਜਿਹੜਾ ਆਲਰੇਡੀ, ਕਿਉਂਕਿ ਇੰਡੀਆ ਜਿਹੜਾ ਆ ਹਜੇ ਤੱਕ ਮਤਲਬ ਕੋਈ ਵੀ ਠੋਸ ਕਾਰਵਾਈ ਇੰਡੀਆ ਦੇ ਉੱਤੇ ਨਹੀਂ ਹੋਈ ਆ ਜਿਹੜਾ ਗੁਰਪਤਵੰਤ ਸਿੰਘ ਪੰਨੂ ਮਰਡਰ ਪਲੋਟ ਸੀ ਉਸ ਮਾਮਲੇ ਦੇ ਵਿੱਚ, ਤੇ ਉਹਦੇ ਤੇ ਕੋਈ ਨਾ ਕੋਈ ਉਹਨਾਂ ਦਾ ਬਿਆਨ ਸਾਹਮਣੇ ਆਊਗਾ, ਪਰ ਹਜੇ ਤੱਕ ਤੁਲਸੀ ਗੈਬਰਡ ਦਾ ਕੋਈ ਬਿਆਨ ਨਹੀਂ ਆਇਆ।
ਜੀ
ਪਰ ਦੂਜੇ ਪਾਸੇ ਜੇ ਇੰਡੀਆ ਇਹ ਗੱਲ ਕਹਿ ਰਿਹਾ ਸੀ ਕਿ ਫੋਰਨ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕਰੋ, ਤਾਂ ਉਹਨੂੰ ਵੀ ਅਮਰੀਕਨ ਐਮਬੈਸੀ ਨੇ ਸਨੱਬ ਕੀਤਾ। ਹੋ ਸਕਦਾ ਕਿ ਤੁਲਸੀ ਗੈਬਰਡ ਚੁੱਪ ਚਪੀਤੇ ਉੱਥੋਂ ਮੁੜ ਆਉਣ, ਇਸ ਗੱਲ ਦਾ ਕੋਈ ਜ਼ਿਕਰ ਨਾ ਕਰਨ, ਪਰ ਜਿਹੜਾ ਅਮਰੀਕਨ ਜਿਹੜਾ ਜਿਹੜਾ ਲਾਅ ਆਫ ਲੈਂਡ ਆ ਉਹ ਉਹਦੀਆਂ ਨਜ਼ਰਾਂ ਦੇ ਵਿੱਚ ਇਸ ਟਾਈਮ ਗੁਰਪਤਵੰਤ ਸਿੰਘ ਪੰਨੂ ਨਹੀਂ ਬਲਕਿ ਇੰਡੀਅਨ ਸਟੇਟ ਜਿਹੜੀ ਆ ਉਹ ਦੋਸ਼ੀ ਆ।
ਜੀ ਬਿਲਕੁਲ, ਤੇ ਇਹ ਗੱਲ ਜੱਗ ਜ਼ਾਹਰ ਹੋ ਰਹੀ ਹੈ, ਦੁਨੀਆ ਦੇ ਸਾਹਮਣੇ ਆ ਰਹੀ ਹੈ, ਜਦੋਂ ਭਾਰਤ ਵੱਲੋਂ ਕਿਸੇ ਗੱਲ ਦੇ ਉੱਤੇ ਰਿਐਕਟ ਵੀ ਕੀਤਾ ਜਾਂਦਾ ਤੇ ਉਹਦੇ ਵਿੱਚੋਂ ਵੀ ਜਿਹੜੀ ਰੈਦਰ ਜੋ ਭਾਰਤ ਇੱਕ ਪ੍ਰੋਪੇਗੈਂਡਾ ਕਰਨ ਦੀ ਕੋਸ਼ਿਸ਼ ਕਰਦਾ ਆ, ਉਹ ਮੂਧੇ ਮੂੰਹ ਜਿਹੜਾ ਆ ਉਹ ਡਿੱਗਦਾ ਹੋਇਆ ਨਜ਼ਰ ਆਉਂਦਾ।